ਨਾਰਾ ਤਕਬੀਰ! ਨਾਰਾ ਤਕਬੀਰ! ਨਾਰਾ ਤਕਬੀਰ! ਨਾਰਾ ਤਕਬੀਰ! ਨਾਰਾ ਤਕਬੀਰ! ਨਾਰਾ ਤਕਬੀਰ! ਨਾਰਾ ਤਕਬੀਰ!
ਕਾਲਾ ਕਾਨੂੰਨ ਰੱਦ ਕਰੋ!
ਰੱਦ ਕਰੋ, ਰੱਦ ਕਰੋ!
ਕਾਲਾ ਕਾਨੂੰਨ ਰੱਦ ਕਰੋ!
ਰੱਦ ਕਰੋ, ਰੱਦ ਕਰੋ!
ਵਕਫ ਐਕਟ ਵਾਪਸ ਲਓ!
ਵਾਪਸ ਲਓ, ਵਾਪਸ ਲਓ!
ਵਕਫ ਐਕਟ ਵਾਪਸ ਲਓ!
ਵਾਪਸ ਲਓ, ਵਾਪਸ ਲਓ!
ਕਾਲਾ ਕਾਨੂੰਨ ਰੱਦ ਕਰੋ!
ਰੱਦ ਕਰੋ, ਰੱਦ ਕਰੋ!
ਕਾਲਾ ਕਾਨੂੰਨ ਰੱਦ ਕਰੋ!
ਰੱਦ ਕਰੋ, ਰੱਦ ਕਰੋ! ਕਾਲਾ ਕਾਨੂੰਨ ਰੱਦ ਕਰੋ! ਰੱਦ ਕਰੋ, ਰੱਦ ਕਰੋ! ਕਾਲਾ ਕਾਨੂੰਨ ਰੱਦ ਕਰੋ! ਰੱਦ ਕਰੋ, ਰੱਦ ਕਰੋ! ਕਾਲਾ ਕਾਨੂੰਨ ਰੱਦ ਕਰੋ! ਰੱਦ ਕਰੋ, ਰੱਦ ਕਰੋ!
ਕਾਲਾ ਕਾਨੂੰਨ ਰੱਦ ਕਰੋ!
ਰੱਦ ਕਰੋ!
ਕਾਲਾ ਕਾਨੂੰਨ ਰੱਦ ਕਰੋ!
ਰੱਦ ਕਰੋ!
ਕਾਲਾ ਕਾਨੂੰਨ ਰੱਦ ਕਰੋ!
ਮੁਸਲਮਾਨੋ, ਅਗਰ ਜ਼ਿੰਦਾ ਹੋ ਤਾਂ ਜ਼ਿੰਦਾ ਹੋਣ ਦਾ ਸਬੂਤ ਹੈ। ਅਸਲਾਮ ਅਲੈਕੁਮ।
ਇਹ ਸਨ ਬਸ਼ੀਰ ਸ਼ੇਖ ਜੀ ਸਾਡੇ ਦਰਮਿਆਨ। ਮੇਰੇ ਕੋਲ ਪਰਚੀਆਂ ਬਹੁਤ ਆ ਰਹੀਆਂ। ਜਿਹੜਾ ਵੀ ਵਿਅਕਤੀ ਦੂਰੋਂ ਨੇੜਿਓਂ, ਪੰਜਾਬ ਦੇ ਕੋਨੇ ਵਿੱਚੋਂ, ਜੋ ਵੀ ਸੰਸਥਾ, ਸਿੱਖ ਭਰਾ, ਸਾਡੇ ਹਿੰਦੂ ਭਰਾ, ਜਿਹੜੇ ਸੈਕੂਲਰ ਜ਼ਹਿਨ ਰੱਖਦੇ ਹਨ, ਉਹ ਆਏ ਹਨ। ਅਸੀਂ ਉਹਨਾਂ ਦਾ ਸਟੇਜ ਵੱਲੋਂ, ਮੈਨੇਜਮੈਂਟ ਵੱਲੋਂ, ਪ੍ਰਬੰਧਕਾਂ ਵੱਲੋਂ ਖੈਰ ਮੁਕੱਦਮ ਕਰਦੇ ਹਾਂ, ਜੀ ਆਇਆਂ ਆਖਦੇ ਹਾਂ। ਉਹਨਾਂ ਨੇ ਵੀ ਕਦਮ ਜਿਹੜਾ ਹੈ ਅੱਜ ਵਕਫ ਐਕਟ ਦੇ ਲਈ ਇੱਕ ਆਵਾਜ਼ ਬਣ ਕੇ ਹਿੰਦੂ ਤੇ ਮੋਦੀ ਜੋ ਸੋਚ ਰਿਹਾ ਹੈ, ਉਹ ਮੋਦੀ ਨੂੰ ਪਤਾ ਚੱਲੇਗਾ ਕਿ ਹਿੰਦੁਸਤਾਨ ਦਾ ਮੁਸਲਮਾਨ ਹੀ ਨਹੀਂ, ਹਿੰਦੁਸਤਾਨ ਦੇ ਸੈਕੂਲਰ ਜ਼ਹਿਨ ਰੱਖਣ ਵਾਲੇ ਹਿੰਦੂ ਭਰਾ, ਸਿੱਖ ਭਰਾ, ਈਸਾਈ ਭਰਾ, ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਚੁੱਕੇ ਹਨ। ਹੁਣ ਮੈਂ ਤੁਹਾਡੇ ਸਾਹਮਣੇ ਪੇਸ਼ ਕਰ ਰਿਹਾ ਹਾਂ ਸ਼ਬੀਰ ਹੁਸੈਨ। ਤਕਬੀਰ! ਨਾਰਾ ਤਕਬੀਰ! ਨਾਰਾ ਤਕਬੀਰ! ਲਓ ਸੈਯਦ ਸ਼ਬੀਰ ਹੁਸੈਨ।
ਨਾਰੇ ਤਕਬੀਰ! ਤੇਰਾ ਮੇਰਾ ਰਿਸ਼ਤਾ ਕਿਆ? ਤੇਰਾ ਮੇਰਾ ਰਿਸ਼ਤਾ ਕਿਆ? أعوذ بالله من الشيطان الرجيم।
ਵਕਫ ਐਕਟ ਨੂੰ ਲੈ ਕੇ ਮਲੇਰਕੋਟਲਾ ਬੰਦ ਦਾ ਸੱਦਾ ਦਿੱਤਾ ਗਿਆ ਸੀ, ਜਿਸ ਨੂੰ ਲੈ ਕੇ ਜੁਮੇ ਦੀ ਨਮਾਜ਼ ਤੋਂ ਬਾਅਦ ਮਲੇਰਕੋਟਲਾ ਸਰਹੰਦੀ ਗੇਟ ਦੇ ਬਾਹਰ ਇੱਕ ਬਹੁਤ ਵੱਡਾ ਇਕੱਠ ਮੁਸਲਿਮ ਭਾਈਚਾਰੇ ਦਾ ਹੋਇਆ। ਭਾਵੇਂ ਕਿ ਮੁਸਲਿਮ ਭਾਈਚਾਰੇ ਦਾ ਇਕੱਠ ਸੀ, ਪਰ ਦੱਸ ਦਈਏ ਕਿ ਵੱਖੋ ਵੱਖ ਧਾਰਮਿਕ ਭਾਈਚਾਰੇ ਦੇ ਲੋਕ ਇਸ ਧਰਨੇ ਵਿੱਚ ਸ਼ਾਮਲ ਹੋਏ, ਜਿਨ੍ਹਾਂ ਨੇ ਡਟ ਕੇ ਇਸ ਨਵੇਂ ਕਾਨੂੰਨ ਦਾ ਵਿਰੋਧ ਕੀਤਾ। ਇਸ ਮੌਕੇ ਵੱਖੋ ਵੱਖ ਆਏ ਲੋਕਾਂ ਨੇ ਦੱਸਿਆ ਕਿ ਅੱਜ ਮੁਸਲਿਮ ਭਾਈਚਾਰੇ ਦੇ ਧਰਮ ਦੇ ਵਿੱਚ ਦਖਲਅੰਦਾਜ਼ੀ ਹੈ, ਕੱਲ੍ਹ ਨੂੰ ਸਿੱਖ ਭਾਈਚਾਰੇ ਦੇ ਜਾਂ ਹੋਰਨਾਂ ਧਰਮਾਂ ਦੇ ਵਿੱਚ ਵੀ ਦਖਲਅੰਦਾਜ਼ੀ ਇਸੇ ਤਰ੍ਹਾਂ ਹੀ ਹੋਵੇਗੀ। ਜਿੱਥੇ ਬਾਜ਼ਾਰ ਪੂਰਨ ਤੌਰ ਤੇ ਜ਼ਿਆਦਾਤਰ ਦੁਕਾਨਾਂ ਬੰਦ ਕੀਤੀਆਂ ਹੋਈਆਂ ਸਨ, ਦਿਖਾਈ ਦੇ ਰਹੀਆਂ ਸਨ, ਉੱਥੇ ਹੀ ਸਿਟੀ ਸੈਂਟਰ ਧੂਰੀ ਰੋਡ ਵੱਲੋਂ ਜਿੱਥੇ ਵੱਡੇ ਵੱਡੇ ਬ੍ਰਾਂਡਾਂ ਦੇ ਸ਼ੋਰੂਮ ਨੇ, ਉਹਨਾਂ ਸ਼ੋਰੂਮਾਂ ਨੂੰ ਵੀ ਤਾਲੇ ਲਗਾ ਕੇ ਇੱਕ ਦਿਨ ਲਈ ਮੁਕੰਮਲ ਬੰਦ ਰੱਖ ਕੇ ਮਲੇਰਕੋਟਲਾ ਬੰਦ ਕਾਲ ਦਾ ਸਾਥ ਦਿੱਤਾ ਸਿਟੀ ਸੈਂਟਰ ਮਲੇਰਕੋਟਲਾ ਵੱਲੋਂ, ਜੋ ਕਿ ਕਾਬਲੇ ਤਾਰੀਫ ਹੈ, ਕਿਉਂਕਿ ਇੱਥੇ ਸਾਰੇ ਹੀ ਵੱਡੇ ਬ੍ਰਾਂਡ ਦੇ ਸ਼ੋਰੂਮ ਨੇ ਅਤੇ ਕਦੇ ਵੀ ਵੱਡੇ ਦਿਨ ਨੂੰ ਵੀ ਇਹ ਸ਼ੋਰੂਮ ਬੰਦ ਨਹੀਂ ਹੁੰਦੇ ਕੰਪਨੀ ਦੇ। ਪਰ ਅੱਜ ਭਾਈਚਾਰੇ ਦੇ ਨਾਲ ਸਿਟੀ ਸੈਂਟਰ ਮਲੇਰਕੋਟਲਾ ਖੜ੍ਹਿਆ, ਜਿਨ੍ਹਾਂ ਨੇ ਆਪਣੇ ਸਾਰੇ ਸ਼ਾਪਿੰਗ ਮਾਲ, ਸ਼ੋਰੂਮ ਬੰਦ ਕਰਕੇ ਸਾਥ ਦਿੱਤਾ। ਮਲੇਰਕੋਟਲਾ ਸਰਹੰਦੀ ਗੇਟ ਵਿਖੇ ਹੋਏ ਇਸ ਇਕੱਠ ਦੇ ਵਿੱਚ ਮਲੇਰਕੋਟਲਾ ਹੀ ਨਹੀਂ, ਬਲਕਿ ਮਲੇਰਕੋਟਲਾ ਤੋਂ ਆਸ-ਪਾਸ ਦੇ ਇਲਾਕਿਆਂ ਤੋਂ ਵੀ ਵੱਡੀ ਗਿਣਤੀ ਦੇ ਵਿੱਚ ਵੱਖੋ-ਵੱਖ ਭਾਈਚਾਰੇ ਦੇ ਲੋਕ ਪਹੁੰਚੇ ਅਤੇ ਕਿਸਾਨ ਜਥੇਬੰਦੀਆਂ ਦੇ ਵਰਕਰ ਤੇ ਆਗੂ ਵੀ ਇਸ ਮੌਕੇ ਮੌਜੂਦ ਰਹੇ।
ਜੋ ਵਕਫ ਅਮੈਂਡਮੈਂਟ ਐਕਟ ਜੋ ਬਿੱਲ ਪਾਸ ਹੋਇਆ ਸੰਸਦ ਦੇ ਵਿੱਚ ਔਰ ਰਾਜ ਸਭਾ ਦੇ ਵਿੱਚ ਔਰ ਹੁਣ ਜੋ ਕਿ ਇੱਕ ਕਾਨੂੰਨ ਦਾ ਰੂਪ ਲੈ ਚੁੱਕਿਆ ਹੈ, ਉਸ ਦੇ ਅਗੇਂਸਟ ਅਸੀਂ ਅੱਜ ਪੰਜਾਬ ਦੇ ਅੰਦਰ ਮਲੇਰਕੋਟਲਾ ਇੱਕ ਐਸਾ ਸ਼ਹਿਰ ਹੈ ਜੋ ਹਮੇਸ਼ਾ ਇੱਕ ਮੈਸੇਜ ਦਿੰਦਾ, ਜ਼ੁਲਮ ਜਦੋਂ ਜਦੋਂ ਵਧਿਆ ਤਾਂ ਉਸ ਦੇ ਖਿਲਾਫ ਹਮੇਸ਼ਾ ਮਲੇਰਕੋਟਲੇ ਦੇ ਵਿੱਚ ਆਵਾਜ਼ ਉਠਾਈ ਗਈ ਹੈ। ਸੋ ਉਸੇ ਆਵਾਜ਼ ਨੂੰ ਬੁਲੰਦ ਕਰਨ ਦੇ ਲਈ ਅੱਜ ਅਸੀਂ ਇੱਥੇ ਮਲੇਰਕੋਟਲਾ ਦੀ ਧਰਤੀ ਸਰਜ਼ਮੀਂ ਦੇ ਉੱਪਰ ਇਕੱਠੇ ਹੋਏ ਹਾਂ। ਜੋ ਸਾਡੇ ਦੇ ਉੱਪਰ ਧੱਕਾ ਹੋਇਆ, ਜੋ ਸਾਡੇ ਹੱਕ ਨੇ, ਸਾਡੇ ਹੱਕਾਂ ਨੂੰ ਖੋਹਣ ਦੀ ਕੋਸ਼ਿਸ਼ ਕੀਤੀ ਹੈ ਸੰਸਦ ਵੱਲੋਂ, ਸੌਰੀ, ਸੈਂਟਰ ਸਰਕਾਰ ਵੱਲੋਂ, ਅਸੀਂ ਉਸ ਦੇ ਅਗੇਂਸਟ ਇੱਥੇ ਇਕੱਠੇ ਹੋਏ ਹਾਂ ਔਰ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ। ਔਰ ਮੈਂ ਇਸ ਦੇ ਨਾਲ ਨਾਲ ਇੱਕ ਗੱਲ ਐਡ ਕਰਨਾ ਚਾਹੁੰਦਾ ਕਿ ਮੈਨੂੰ ਬੜਾ ਪ੍ਰਾਊਡ ਫੀਲ ਹੋ ਰਿਹਾ ਕਿ ਸਾਡੇ ਸਿੱਖ ਭਰਾ ਔਰ ਜੋ ਪਿਆਰ ਕਰਦੇ ਨੇ, ਆਪਸੀ ਭਾਈਚਾਰੇ ਨੂੰ, ਸਾਡੇ ਨਾਲ ਅੱਜ ਖੜ੍ਹੇ ਨੇ, ਅਸੀਂ ਇਹਨਾਂ ਦਾ ਵੀ ਸ਼ੁਕਰੀਆ ਅਦਾ ਕਰਦੇ ਹਾਂ। ਔਰ ਅੱਜ ਜੋ ਸਾਡੇ ਉਹਦੇ ਉੱਪਰ ਅਟੈਕ ਹੋਇਆ, ਕੱਲ੍ਹ ਨੂੰ ਸਾਡੇ ਸਿੱਖ ਭਰਾਵਾਂ ਦੇ ਉੱਪਰ ਅਟੈਕ ਹੋਏਗਾ ਔਰ ਜੋ SGPC ਹੈ ਅੰਮ੍ਰਿਤਸਰ ਦੇ ਅੰਦਰ, ਉਹਦੇ ਉੱਪਰ ਵੀ ਅਟੈਕ ਹੋਏਗਾ ਔਰ ਕੱਲ੍ਹ ਨੂੰ ਈਸਾਈ ਭਰਾਵਾਂ ਦੇ ਉੱਪਰ ਵੀ ਅਟੈਕ ਹੋਏਗਾ। ਔਰ ਮੈਂ ਹਿੰਦੂ ਭਰਾਵਾਂ ਨੂੰ ਵੀ ਬੇਨਤੀ ਕਰੂੰਗਾ ਜੋ ਹਮੇਸ਼ਾ ਮਤਲਬ ਸੈਕੂਲਰਿਜ਼ਮ ਨੂੰ ਪਸੰਦ ਕਰਦੇ ਨੇ, ਉਸ ਦੇ ਨਾਲ ਚੱਲਦੇ ਨੇ ਔਰ ਉਹ ਵੀ ਸਾਡੇ ਨਾਲ ਅੱਜ ਆਉਣ ਔਰ ਇਸ ਪ੍ਰੋਟੈਸਟ ਦੇ ਵਿੱਚ ਸ਼ਾਮਿਲ ਹੋਣ ਤਾਂ ਕਿ ਅਸੀਂ ਆਪਣਾ ਸੁਨੇਹਾ ਜੋ ਸੈਂਟਰ ਦੀ ਜੋ ਗੁੰਗੀ ਬੋਲੀ ਸਰਕਾਰ ਹੈ ਉਸ ਨੂੰ ਸੁਨੇਹਾ ਦੇ ਸਕੀਏ। ਤਾਂ ਇਸ ਲਈ ਅੱਜ ਇੱਥੇ ਅਸੀਂ ਮਲੇਰਕੋਟਲਾ ਦੀ ਧਰਤੀ ਉੱਪਰ ਇਕੱਠੇ ਹੋਏ ਹਾਂ।
हम अपने अल्लाह की ज़मीन, अल्लाह के वक्फशुदा ज़मीन की हिफाजत के लिए जो करना होगा हम करने के लिए तैयार हैं। सड़कों पर आना होगा, सड़कों पर आएंगे, जेलों में जाना होगा, जेलों में जाएंगे, खून की कुर्बानी देनी होगी तो अपना खून भी हाजिर करेंगे। इसलिए कि जिसके लिए हम जी रहे हैं वही मेरा अल्लाह है, वही मेरा रसूल है, वही मेरा इस्लाम है। लिहाजा हम किसी के धर्म को, किसी के मजहब को ना बुरा कहना चाहते हैं और ना अपने मजहब के बारे में, अपने दीन के बारे में बुरा सुनना चाहते हैं। लिहाजा सबको एक नज़र से देखो, हुकूमत सिर्फ एक फिरके के लिए।
ਮੇਰਾ ਨਾਮ ਮੁਹੰਮਦ ਇਰਸ਼ਾਦ ਤੇ ਮੈਂ ਜਮਾਤ ਇਸਲਾਮੀ ਹਿੰਦ ਨਾਲ ਸੰਬੰਧਿਤ ਹਾਂ ਤੇ ਮੈਂ ਮਹਿਸੂਸ ਕਰ ਰਿਹਾ ਕਿ ਵਕਫ ਅਮੈਂਡਮੈਂਟ ਐਕਟ ਹੈ ਜਿਹੜਾ ਸਰਕਾਰ ਨੇ ਪਾਰਲੀਮੈਂਟ 'ਚ ਲਿਆ ਕੇ ਪਾਸ ਕਰਵਾਇਆ ਹੈ, ਇਹ ਇੱਕ ਜ਼ਾਲਮਾਨਾ ਐਕਟ ਹੈ ਤੇ ਦੇਸ਼ ਦਾ ਹਰ ਇਨਸਾਫ ਪਸੰਦ ਵਿਅਕਤੀ ਹੈ ਜਿਹੜਾ ਇਸ ਤੋਂ ਬਹੁਤ ਦੁਖੀ ਹੈ। ਤੇ ਇਸੇ ਕਰਕੇ ਅੱਜ ਅਸੀਂ ਕਿਸੇ ਵੀ ਹੋਰ ਤਰ੍ਹਾਂ ਦੇ ਵਿਤਕਰੇ ਤੋਂ ਦੂਰ ਹੋ ਕੇ ਸਮਾਜ ਦੇ ਸਾਰੇ ਵਰਗ ਨੇ ਜਿਹੜੇ ਸਾਡੇ ਨਾਲ ਇਸ ਰੋਸ ਧਰਨੇ ਦੇ ਵਿੱਚ ਇੱਥੇ ਸ਼ਾਮਲ ਹੋ ਰਹੇ ਨੇ। ਸਾਨੂੰ ਬੜੀ ਖੁਸ਼ੀ ਵੀ ਹੋ ਰਹੀ ਹੈ ਕਿ ਵੱਖ-ਵੱਖ ਵਰਗਾਂ ਨਾਲ ਸੰਬੰਧਿਤ ਸਾਰੇ ਲੋਕ, ਕੋਈ ਪਾਰਟੀ ਨਹੀਂ ਦੇਖ ਰਿਹਾ, ਕੋਈ ਹੋਰ ਵਰਗ ਨਹੀਂ ਦੇਖ ਰਿਹਾ, ਸਾਰੇ ਬੰਦੇ ਇਸ ਮਾਮਲੇ 'ਚ ਆ ਰਹੇ ਨੇ। ਅਸੀਂ ਇਸ ਦੇ ਰਾਹੀਂ ਸਰਕਾਰ ਨੂੰ ਇੱਕ ਸੰਦੇਸ਼ ਵੀ ਦੇਣਾ ਚਾਹੁੰਦੇ ਹਾਂ ਕਿ ਇਹੋ ਜਿਹੇ ਜ਼ਾਲਮਾਨਾ ਐਕਟ ਨੇ ਜਿਹੜੇ, ਉਹਨਾਂ ਦਾ ਆਪਣਾ ਜਿਹੜਾ ਲੋਕ ਆਧਾਰ ਹੈ ਉਹ ਜਲਦੀ ਖਤਮ ਕਰ ਦੇਣਗੇ ਤੇ ਲੋਕਾਂ ਦੀ ਅਸੀਂ ਏਕਤਾ ਦਾ ਪ੍ਰਗਟਾਵਾ ਵੀ ਕਰਨਾ ਚਾਹੁੰਦੇ ਹਾਂ ਕਿ ਜਿਹੜੇ ਬੇਇਨਸਾਫੀ ਵਾਲਾ ਕੋਈ ਵੀ ਕਾਨੂੰਨ ਹੈ ਉਹਨੂੰ ਲੋਕ ਪਸੰਦ ਨਹੀਂ ਕਰਦੇ।
ਕੀ ਲੱਗਦਾ ਅੱਜ ਆਪਣੀ ਤੇ ਕੱਲ੍ਹ ਨੂੰ ਕਿਸੇ ਹੋਰ ਦੀ ਵਾਰੀ?
ਬਿਲਕੁਲ, ਇਹ ਬਿਲਕੁਲ ਸਹੀ ਹੈ ਕਿ ਜਦੋਂ ਇਹ ਇੱਕ ਅਮਲ ਚੱਲਦਾ ਹੈ, ਪੂਰੀ ਦੁਨੀਆ ਦਾ ਇਤਿਹਾਸ ਵੀ ਇਹੀ ਦੱਸਦਾ, ਕਿਸੇ ਵੇਲੇ ਸਮਰਕੰਦ ਤੇ ਬੁਖਾਰਾ 'ਚ ਇਹੋ ਜਿਹਾ ਕੁਛ ਹੋ ਚੁੱਕਿਆ ਕਈ ਵਾਰੀ, ਮਤਲਬ ਹੈ ਰਸ਼ੀਅਨ ਸਟੇਟਸ ਦੇ ਵਿੱਚ ਵੀ ਇਹੋ ਜਿਹਾ ਕੁਛ ਹੋਇਆ ਪਹਿਲਾਂ। ਜਦੋਂ ਉਹ ਇੱਕ ਪਾਸੇ ਨੂੰ ਹੱਥ ਪਾਉਂਦੇ ਨੇ ਤੇ ਇਸੇ ਤੋਂ ਉਤਸ਼ਾਹਤ ਹੋ ਕੇ ਫਿਰ ਚੰਦ ਦਿਨਾਂ ਬਾਅਦ, ਚੰਦ ਦਿਨਾਂ ਨੂੰ ਐਂ ਕਹਿ ਲਓ ਵੀ ਕੋਈ ਚੰਦ ਸਾਲ ਵੀ ਹੋ ਸਕਦੇ ਨੇ, ਦੂਈ ਧਿਰ ਨੂੰ ਹੋਵੇ, ਤੀਸਰੀ ਨੂੰ, ਮਤਲਬ ਅਗਰ ਇਹ ਐਕਟ ਇਸੇ ਤਰ੍ਹਾਂ ਲਾਗੂ ਰਹਿੰਦਾ ਹੈ, ਤਾਂ ਕਿਸੇ ਵੀ ਵਰਗ ਦੇ ਧਾਰਮਿਕ ਸਥਾਨ ਜਾਂ ਧਾਰਮਿਕ ਸੰਪਤੀਆਂ ਸਹੀ ਢੰਗ ਨਾਲ ਬਰਕਰਾਰ ਨਹੀਂ ਰਹਿ ਸਕਦੀਆਂ, ਉਹਨਾਂ ਦੀ ਖੁਦ ਮੁਖਤਿਆਰੀ ਬਰਕਰਾਰ ਨਹੀਂ ਰਹਿ ਸਕਦੀ।
ਗੁਰਸ਼ਰਨ ਸਿੰਘ ਚੱਠਾ, ਸਰਪੰਚ ਪਿੰਡ ਭੋਗੀਵਾਲ ਜੀ। ਅੱਜ ਅਸੀਂ ਸਾਰੇ ਜੋ ਕੇਂਦਰ ਸਰਕਾਰ ਨੇ ਜੋ ਮੁਸਲਿਮ ਸੰਸਥਾ ਵਾ ਉਹਦੇ ਅਗੇਂਸਟ ਜੋ ਬਿੱਲ ਪਾਸ ਕਰਨ ਦੀ ਕੋਸ਼ਿਸ਼ ਕੀਤੀ ਆ, ਅੱਜ ਅਸੀਂ ਉਸ ਦੇ ਵਿਰੋਧ ਵਿੱਚ ਸਾਰੇ ਇਕੱਤਰ ਹੋਏ ਹਾਂ। ਪਹਿਲਾਂ ਤੁਸੀਂ ਦੇਖਿਆ ਕਿ ਜੋ ਸਿੱਖ ਸੰਸਥਾ ਵਾ ਸੀ, ਚਾਹੇ ਉਹ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ, ਚਾਹੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ, ਉਸ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਅੱਗੇ ਤੁਸੀਂ ਇਹ ਵੀ ਦੇਖ ਰਹੇ ਹੋ ਕਿ ਐਸਜੀਪੀਸੀ ਵਿੱਚ ਵੜ ਕੇ ਉਸ ਨੂੰ ਤੋੜਨ ਦੀ ਕੋਸ਼ਿਸ਼। ਸੋ ਅਸੀਂ ਸਾਰੇ ਅੱਜ ਜੋ ਘੱਟ ਗਿਣਤੀਆਂ ਉਸ ਦੇ ਵਿਰੋਧ ਵਿੱਚ ਸਾਰੇ ਅਸੀਂ ਇੱਥੇ ਇਕੱਤਰ ਹੋਏ ਹਾਂ, ਜੋ ਉਹਨਾਂ ਦੇ ਹੱਕਾਂ ਤੇ ਜੋ ਡਾਕਾ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਸੀਂ ਅੱਜ ਸਾਰੀ ਆਵਾਮ ਨੂੰ ਜਗਾਉਣਾ ਵੀ ਚਾਹੁੰਦੇ ਹਾਂ ਜੋ ਘੱਟ ਗਿਣਤੀਆਂ ਨੇ ਕਿ ਆਓ ਆਪਾਂ ਸਾਰੇ ਇਕੱਠੇ ਹੋ ਕੇ ਇਸ ਦਾ ਵਿਰੋਧ ਕਰੀਏ।
ਲੱਗਦਾ ਕਿ ਇਹ ਗਲਤ ਹੋ ਰਿਹਾ ਜੋ?
ਹਾਂਜੀ ਹਾਂ, ਬਿਲਕੁਲ ਗਲਤ ਹੋ ਰਿਹਾ ਜੀ। ਤੁਸੀਂ ਸਾਰੇ ਦੇਖ ਰਹੇ ਹੋ ਕਿ ਕੋਈ ਕਿਸੇ ਵੀ ਆਪਾਂ ਹੋਰ ਸੰਸਥਾ 'ਚ ਜਾ ਕੇ ਆਪਾਂ ਦਖਲਅੰਦਾਜ਼ੀ ਕਰਾਂਗੇ ਤਾਂ ਉਹ ਮਾੜੀ ਗੱਲ ਹੀ ਹੈ।
ਇਹਨਾਂ ਨੇ ਮੁਸਲਮਾਨਾਂ ਦੇ ਨਾਲ ਕੀਤਾ ਹੈ, ਅੱਜ ਕੱਲ੍ਹ ਨੂੰ ਇਹ ਕਿਸੇ ਵੀ ਘੱਟ ਗਿਣਤੀ ਦੇ ਨਾਲ ਕਰ ਸਕਦੇ ਨੇ। ਤੇ ਮੈਂ ਇੱਕ ਸੈਂਟਰ ਸਰਕਾਰ ਨੂੰ ਸੁਨੇਹਾ ਦੇਣਾ ਚਾਹਣਾ, ਜਿਸ ਤਰ੍ਹਾਂ ਇਹ ਮੁਸਲਮਾਨਾਂ ਦੀ ਪ੍ਰਾਪਰਟੀਆਂ ਦੇ ਜਾਂ ਕਿਸੇ ਵੀ ਘੱਟ ਗਿਣਤੀ ਦੀ ਪ੍ਰਾਪਰਟੀਆਂ ਦੇ ਉੱਪਰ ਆਪਣਾ ਹੱਕ ਜਤਾ ਰਹੇ ਹਨ, ਉਸੇ ਤਰ੍ਹਾਂ ਰਾਮ ਮੰਦਿਰ ਦਾ ਜਿਹੜਾ ਟਰਸਟ ਹੈ ਜਾਂ ਕਿਸੇ ਹੋਰ ਮੰਦਿਰ ਦਾ ਟਰਸਟ ਹੈ, ਉੱਥੇ ਵੀ 80% ਲੋਕਾਂ ਨੂੰ ਲਿੱਤਾ ਜਾਵੇ ਤਾਂ ਕਿ ਇਹਨਾਂ ਨੂੰ ਪਤਾ ਲੱਗ ਸਕੇ। ਬਿਲਕੁਲ ਜੀ, ਬਿਲਕੁਲ, ਸਾਰੇ ਧਰਮਾਂ ਨੂੰ ਆਉਣਾ ਪਊਗਾ ਔਰ ਇਨਸ਼ਾਅੱਲਾ ਇਹ ਮਿਲ ਜੁਲ ਕੇ ਕੰਮ ਹੋਊਗਾ। ਇਸ ਤੋਂ ਇਲਾਵਾ ਜੇ ਕਹੀਏ ਤੇ ਅਸੀਂ ਇਕੱਲੇ ਕਰ ਲਾਂਗੇ, ਨਹੀਂ ਇਕੱਲਿਆਂ ਤੋਂ ਹੋਣਾ।